ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈਂਦੀ ਆ ਬਾਈ ਜੀ। ਬਾਈ ਜੀ, ਪਲੂਣ ਵੱਛੀ ਸੂਈ ਸੂਈ ਸੀ, ਤਾਜੀ ਸੂਈ ਨੇ ਨੇ ਦੁੱਧ ਦਿੱਤਾਗਾ ਤਕਰੀਬਨ ਸੋਲਾਂ ਕੁ ਲੀਟਰ। ਇਸ ਟਾਈਮ ਇਹ ਚਾਰਾਂ ਕੁ ਮਹੀਨਿਆਂ ਦੀ ਸੂਈ ਹੋਈ ਆ। ਹੁਣ ਇਹਦੇ ਹੇਠਾਂ ਦੁੱਧ ਗਿਆਰਾਂ ਲੀਟਰ ਕੰਡੇ ਵਾਲਾ ਰੈਡੀ ਆ, ਤਿਆਰ ਆ। ਦੋ ਡੰਗ ਤਸੱਲੀ ਕਰਕੇ ਕੋਈ ਵੀ ਲਿਜਾ ਸਕਦਾ। ਵੀਡੀਓ ਬਣਾਉਣ ਦਾ ਸਮਾਂ ਪੰਜ ਤਰੀਕ ਸਵੇਰ ਦੇ ਨੌਂ ਵੱਜ ਚੁੱਕੇ ਹੈਗੇ। ਇਸ ਟਾਈਮ ਇਹਦੀ ਚਵਾਈ ਹੋਈ ਨੂੰ ਤਕਰੀਬਨ ਤਿੰਨ ਕੁ ਘੰਟੇ ਹੋ ਗਏ। ਪੂਰੀ ਸੀਲ ਸਲੱਗ ਤੇ ਸੋਹਣੀ ਵਹਿੜ ਆ। ਦੋ ਮਹੀਨਿਆਂ ਦੀ ਇਹ, ਦੋ ਮਹੀਨੇ ਪੰਜ ਦਿਨ ਦੀ ਗੱਭਣ ਆ, ਚੈੱਕ ਪਾਸ ਆ। ਕੋਈ ਵੀ ਮੇਰਾ ਭਰਾ ਤਸੱਲੀ ਕਰਕੇ ਲਿਜਾ ਸਕਦਾ ਹੈਗਾ। ਦੋ ਮਹੀਨੇ ਪੰਜ ਦਿਨ ਦੀ ਚੈੱਕ ਪਾਸ ਹੋਈ ਦੀ ਆ। ਲੇਵਾ ਹੁਣ ਦੇਖ ਸਕਦੇ ਹੋ ਤੁਸੀਂ, ਸ਼ਾਮ ਤੱਕ ਕਰਮਾਂ ਵਧੀਆ ਲੇਵਾ ਬਣਾ ਲੈਂਦੀ ਆ ਜਦੋਂ ਇਹਦਾ ਚਵਾਈ ਦਾ ਪੂਰਾ ਟਾਈਮ ਹੋ ਜਾਂਦਾ। ਥਣ ਭਾਈ ਮੁੱਠੀ ਵਾਲਾ ਹੀ ਆ, ਬਾਹਲਾ ਆਪਾਂ ਵੱਡਾ ਵੀ ਨਹੀਂ ਕਹਿ ਸਕਦੇ, ਹੱਥ 'ਚ ਜ਼ਰੂਰ ਵਧੀਆ ਆਉਂਦਾ ਹੈਗਾ। ਪਲੂਣ ਵਹਿੜ ਹੈਗੀ, ਦੂਜੇ ਸੂਏ ਨੂੰ ਗੱਭਣ ਆ ਗਈ। ਮੁੱਲ ਇਹਦਾ ਸਿਰਫ ਬਿਆਲੀ ਹਜ਼ਾਰ ਰੁਪਈਆ, ਬਿਆਲੀ ਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਕਿਸੇ ਨੂੰ ਗੱਭਣ ਤੋਕੜ ਵਹਿੜ ਜ਼ਰੂਰਤ ਹੋਵੇ ਚੰਗੇ ਦੁੱਧ ਵਾਲੀ ਵਹਿੜ ਦੀ, ਗਿਆਰਾਂ ਲੀਟਰ ਦੁੱਧ ਤਸੱਲੀ ਕਰਕੇ ਲਿਜਾ ਸਕਦੇ ਹੋਗੇ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ। ਮੁੱਲ ਤੁਹਾਨੂੰ ਆਪਾਂ ਦੱਸਤਾ ਸੀ ਬਿਆਲੀ ਹਜ਼ਾਰ ਰੁਪਈਆ।